Rajpura Ambala national highway ਉੱਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਹਾਈਟੈਕ ਨਾਕੇਬੰਦੀ ਕਰਕੇ Shambhu Border ਵੱਲ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਜੀ ਹਾਂ, ਵੱਡੀ ਗਿਣਤੀ ਵਿੱਚ ਪੁਲਿਸ ਬਲ ਦੀ ਤਾਇਨਾਤੀ ਕੀਤੀ ਗਈ ਹੈ। ਮੌਕੇ ਉੱਤੇ ਹੀ ਮੌਜੂਦ ਐਸਪੀਡੀ ਗੁਰਬੰਸ ਸਿੰਘ ਬੈਂਸ ਨੇ ਦੱਸਿਆ ਕਿ ਜ਼ਿਲ੍ਹਾ ਪੁਲਿਸ ਉੱਚ ਅਧਿਕਾਰੀ ਦੇ ਨਿਰਦੇਸ਼ਾਂ ਹੇਠ ਕਿਸੇ ਨੂੰ ਵੀ ਆਮ ਜਨਤਾ ਨੂੰ ਪਰੇਸ਼ਾਨ ਨਹੀਂ ਹੋਣ ਦਿੱਤਾ ਜਾਵੇਗਾ। ਇਸ ਦੇ ਨਾਲ ਹੀ ਪੁਲਿਸ ਮੁਲਾਜ਼ਮ ਤੈਨਾਤੀ ਕਰ Shambhu Border ਵੱਲ ਜਾ ਰਹੇ ਵਾਹਨਾਂ ਦੀ ਜਾਂਚ ਕੀਤੀ ਜਾ ਰਹੀ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਰਾਜਪੁਰਾ ਅੰਬਾਲਾ ਨੈਸ਼ਨਲ ਹਾਈਵੇ ਦੀਆਂ ਇਹ ਕੁਝ ਤਸਵੀਰਾਂ।
ਸਰ, ਜਿਹੜੀ ਇਹ ਨਾਕਾਬੰਦੀ ਕੀਤੀ ਗਈ ਹੈ ਨੈਸ਼ਨਲ ਹਾਈਵੇ ਤੇ, ਇਹਦੇ ਬਾਰੇ ਥੋੜੀ ਜਾਣਕਾਰੀ ਦਿਓ ਜੀ, ਕੀ ਹੈ?
ਦੇਖੋ, ਜਿਸ ਤਰ੍ਹਾਂ ਅੱਜ ਕਿਸਾਨ ਜਥੇਬੰਦੀਆਂ ਵੱਲੋਂ, ਕੁਝ ਜਥੇਬੰਦੀਆਂ ਵੱਲੋਂ ਕਾਲ ਸੀ ਕਿ ਸ਼ੰਭੂ ਥਾਣੇ ਦਾ ਘਿਰਾਓ ਕਰਨਾ। ਪੀਸਫੁਲ ਪ੍ਰੋਟੈਸਟ ਦਾ ਹਰ ਇੱਕ ਨੂੰ ਰਾਈਟ ਹੈ, ਲੇਕਿਨ ਅਸੀਂ ਪਬਲਿਕ ਨੂੰ ਕੋਈ ਇਨਕਨਵੀਨੀਅੰਸ ਨਹੀਂ ਹੋਣ ਦੇਣੀ। ਕੋਈ ਟ੍ਰੈਫਿਕ ਸਮੂਥ ਚੱਲੇ, ਪਬਲਿਕ ਨੂੰ, ਆਮ ਜਨਤਾ ਨੂੰ ਕੋਈ ਪਰੇਸ਼ਾਨੀ ਨਾ ਹੋਵੇ, ਇਸ ਕਰਕੇ ਅਸੀਂ ਸਾਰੀ ਪਟਿਆਲਾ ਪੁਲਿਸ ਸਾਡੇ ਐਸਐਸਪੀ ਸਾਹਿਬ ਦੀ ਕਮਾਂਡ 'ਚ ਰੋਡਸ ਦੇ ਉੱਪਰ ਆ, ਤਾਂ ਕਿ ਟ੍ਰੈਫਿਕ ਨਿਰਵਿਘਨ ਚੱਲਦਾ ਰਹੇ ਔਰ ਬਿਲਕੁਲ ਪਬਲਿਕ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ।
ਸਰ, ਕੋਈ ਸ਼ੱਕੀ ਵਿਅਕਤੀ ਹਾਲੇ ਤੱਕ ਕੋਈ ਅੱਗੇ ਲੰਘ ਪਾਇਆ ਜਾਂ ਕੋਈ ਆਉਣ ਦੀ ਕਿਸੇ ਨੇ ਕੋਸ਼ਿਸ਼ ਕੀਤੀ ਹੈ?
ਨਹੀਂ, ਅਜੇ ਤੱਕ ਕੋਈ ਸ਼ੱਕੀ ਵਿਅਕਤੀ ਨਾ ਇੱਥੋਂ ਕ੍ਰਾਸ ਕੀਤਾ ਤੇ ਨਾ ਹੀ ਅਸੀਂ ਕ੍ਰਾਸ ਕਰਨ ਦਾ।
ਠੀਕ, thank you sir.
Thank you.
Thank you.
Rajpura Ambala national highway ਉੱਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਹਾਈਟੈਕ ਨਾਕੇਬੰਦੀ ਕਰਕੇ Shambhu Border ਵੱਲ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਜੀ ਹਾਂ, ਵੱਡੀ ਗਿਣਤੀ ਵਿੱਚ ਪੁਲਿਸ ਬਲ ਦੀ ਤਾਇਨਾਤੀ ਕੀਤੀ ਗਈ ਹੈ। ਮੌਕੇ ਉੱਤੇ ਹੀ ਮੌਜੂਦ ਐਸਪੀਡੀ ਗੁਰਬੰਸ ਸਿੰਘ ਬੈਂਸ ਨੇ ਦੱਸਿਆ ਕਿ ਜ਼ਿਲ੍ਹਾ ਪੁਲਿਸ ਉੱਚ ਅਧਿਕਾਰੀ ਦੇ ਨਿਰਦੇਸ਼ਾਂ ਹੇਠ ਕਿਸੇ ਨੂੰ ਵੀ ਆਮ ਜਨਤਾ ਨੂੰ ਪਰੇਸ਼ਾਨ ਨਹੀਂ ਹੋਣ ਦਿੱਤਾ ਜਾਵੇਗਾ। ਇਸ ਦੇ ਨਾਲ ਹੀ ਪੁਲਿਸ ਮੁਲਾਜ਼ਮ ਤੈਨਾਤੀ ਕਰ Shambhu Border ਵੱਲ ਜਾ ਰਹੇ ਵਾਹਨਾਂ ਦੀ ਜਾਂਚ ਕੀਤੀ ਜਾ ਰਹੀ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਰਾਜਪੁਰਾ ਅੰਬਾਲਾ ਨੈਸ਼ਨਲ ਹਾਈਵੇ ਦੀਆਂ ਇਹ ਕੁਝ ਤਸਵੀਰਾਂ।
ਸਰ, ਜਿਹੜੀ ਇਹ ਨਾਕਾਬੰਦੀ ਕੀਤੀ ਗਈ ਹੈ ਨੈਸ਼ਨਲ ਹਾਈਵੇ ਤੇ, ਇਹਦੇ ਬਾਰੇ ਥੋੜੀ ਜਾਣਕਾਰੀ ਦਿਓ ਜੀ, ਕੀ ਹੈ?
ਦੇਖੋ, ਜਿਸ ਤਰ੍ਹਾਂ ਅੱਜ ਕਿਸਾਨ ਜਥੇਬੰਦੀਆਂ ਵੱਲੋਂ, ਕੁਝ ਜਥੇਬੰਦੀਆਂ ਵੱਲੋਂ ਕਾਲ ਸੀ ਕਿ ਸ਼ੰਭੂ ਥਾਣੇ ਦਾ ਘਿਰਾਓ ਕਰਨਾ। ਪੀਸਫੁਲ ਪ੍ਰੋਟੈਸਟ ਦਾ ਹਰ ਇੱਕ ਨੂੰ ਰਾਈਟ ਹੈ, ਲੇਕਿਨ ਅਸੀਂ ਪਬਲਿਕ ਨੂੰ ਕੋਈ ਇਨਕਨਵੀਨੀਅੰਸ ਨਹੀਂ ਹੋਣ ਦੇਣੀ। ਕੋਈ ਟ੍ਰੈਫਿਕ ਸਮੂਥ ਚੱਲੇ, ਪਬਲਿਕ ਨੂੰ, ਆਮ ਜਨਤਾ ਨੂੰ ਕੋਈ ਪਰੇਸ਼ਾਨੀ ਨਾ ਹੋਵੇ, ਇਸ ਕਰਕੇ ਅਸੀਂ ਸਾਰੀ ਪਟਿਆਲਾ ਪੁਲਿਸ ਸਾਡੇ ਐਸਐਸਪੀ ਸਾਹਿਬ ਦੀ ਕਮਾਂਡ 'ਚ ਰੋਡਸ ਦੇ ਉੱਪਰ ਆ, ਤਾਂ ਕਿ ਟ੍ਰੈਫਿਕ ਨਿਰਵਿਘਨ ਚੱਲਦਾ ਰਹੇ ਔਰ ਬਿਲਕੁਲ ਪਬਲਿਕ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ।
ਸਰ, ਕੋਈ ਸ਼ੱਕੀ ਵਿਅਕਤੀ ਹਾਲੇ ਤੱਕ ਕੋਈ ਅੱਗੇ ਲੰਘ ਪਾਇਆ ਜਾਂ ਕੋਈ ਆਉਣ ਦੀ ਕਿਸੇ ਨੇ ਕੋਸ਼ਿਸ਼ ਕੀਤੀ ਹੈ?
ਨਹੀਂ, ਅਜੇ ਤੱਕ ਕੋਈ ਸ਼ੱਕੀ ਵਿਅਕਤੀ ਨਾ ਇੱਥੋਂ ਕ੍ਰਾਸ ਕੀਤਾ ਤੇ ਨਾ ਹੀ ਅਸੀਂ ਕ੍ਰਾਸ ਕਰਨ ਦਾ।
ਠੀਕ, thank you sir.
Thank you.
Thank you.